ਰਾਤ ਹੋ ਗਈ ਜੀ ਤੇ ਬੜੇ ਟਾਈਮ ਬਾਅਦ ਮੈਂ ਨਿਕਲ ਕੇ ਬਾਹਰ ਆਇਆ ਜੀ। ਚਾਰ ਪੰਜ ਦਿਨ ਹੋਣ ਵਾਲੇ ਹੋ ਗਏ ਵਲੋਗ ਛੱਡੇ ਹੋਏ, ਤੇ ਪੰਜ ਦਿਨਾਂ ਬਾਅਦ ਜਿਹੜਾ ਹੈਗਾ ਖੁੱਡੇ ਚੋਂ ਬਾਹਰ ਆਇਆ ਜੀ ਕਬੂਤਰ। ਕਹਿੰਦੇ ਨੇ ਮੁੰਡਾ Nishu Hiker Kashmir ਤੋਂ ਆ ਕੇ ਕਿੱਥੇ ਚਲਾ ਗਿਆ ਜੀ? ਤੇ ਕਿਤੇ ਨਹੀਂ ਗਿਆ, ਇੱਥੇ ਹੀ ਹੈ ਜੀ, ਬਿਲਕੁਲ ਸੁਖੀ ਸਾਂਦੀ ਲੁਧਿਆਣੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਘਰੇ ਬਿਲਕੁਲ ਸੇਫ। ਤੇ ਕਈਆਂ ਨੇ ਐਜੂਮੇਸ਼ਨ ਲਾ ਕੇ ਰੱਖੀ ਹੋਈ ਸੀ ਪਿਛਲੇ ਕਈ ਟਾਈਮ ਤੋਂ ਕਿ ਕੋਈ ਨਾ ਕੋਈ ਸਰਪ੍ਰਾਈਜ਼ ਲੈ ਕੇ ਆਊਗਾ। ਚਾਰ ਦਿਨ ਵੀਡੀਓ ਨਹੀਂ ਪਾਈ, ਉਹਦੇ ਲਈ ਬਹੁਤ ਬਹੁਤ ਦਿਲੋਂ ਮਾਫੀ ਮੰਗਦੇ ਹਾਂ ਜੀ। ਤੇ ਕਸ਼ਮੀਰ ਤੋਂ ਬਾਅਦ ਕਿਤੇ ਨਾ ਕਿਤੇ ਗੈਪ ਹੋ ਗਿਆ ਸੀਗਾ। ਮੈਂ ਉਹ ਕਿਉਂ ਗੈਪ ਹੋਇਆ ਸੀਗਾ? ਸਰਪ੍ਰਾਈਜ਼ ਦੇਣ ਵਾਸਤੇ। ਤੇ ਕਹਿੰਦੇ ਨੇ ਕਿ ਆਪਣੇ ਆਲ ਇੰਡੀਆ ਟੂਰ ਦੇ ਵਿੱਚ ਜਿਹੜਾ ਮੁੰਡਾ ਸੀਗਾ ਨੀਸ਼ੂ, ਉਹ ਕਿਸ ਕੰਮ ਲਈ ਵਾਪਸ ਗਿਆ ਸੀਗਾ ਜੀ ਆਪਣੇ ਘਰੇ, ਕਿਉਂ ਜੇ ਹੈਗਾ ਮੁੜ ਕੇ ਇਹ ਆਪਣੇ ਘਰ ਵੱਲ ਆ ਗਿਆ ਸੀਗਾ ਤੇ ਉਹ ਛੱਡ ਕੇ ਟੂਰ ਚਲਾ ਗਿਆ ਸੀ। ਕਈਆਂ ਦੀ ਐਜੂਮੇਸ਼ਨ ਸੀਗੀ ਜੀ, ਉਹਨਾਂ ਨੂੰ ਦੱਸ ਦਈਏ ਸਰਪ੍ਰਾਈਜ਼ ਸੀਗਾ। ਉਹ ਸਰਪ੍ਰਾਈਜ਼ ਅੱਜ ਤੁਹਾਡੇ ਸਾਹਮਣੇ ਰਿਵੀਲ ਕਰਦੇ ਆ। ਛੋਟੀ ਜਿਹੀ ਇਹ ਵੀਡੀਓ ਰਹਿਣ ਵਾਲੀ ਹੈ, ਬਾਹਲੀ ਕੋਈ ਵੱਡੀ ਵੀਡੀਓ ਹੈਗੀ ਨਹੀਂ ਗੀ ਇਹ। ਤੇ ਅਸੀਂ ਜਿਹੜੇ ਹੈਗੇ ਆ ਜੀ ਥੋੜ੍ਹੇ ਇੱਕ ਬੰਧਨ ਦੇ ਵਿੱਚ ਬੰਧ ਗਏ ਆ ਤੇ ਇੱਕ ਨਵਾਂ ਸਾਥੀ ਜੋੜ ਲਿਆ ਜੀ ਆਪਾਂ ਆਪਣੇ ਨਾਲ ਟਰੈਵਲ ਕਰਨ ਵਾਸਤੇ। ਉਹ ਲਾਈਫ ਲੌਂਗ ਸਾਥੀ ਹੈ ਜਿਹਦੇ ਨਾਲ ਟਰੈਵਲ ਕਰਨਾ ਲਾਈਫ ਦੇ ਵਿੱਚ। ਆਪਾਂ ਕਾਫੀ ਉਤਾਰ ਚੜ੍ਹਾਵ ਦੇਖਣੇ ਨੇ, ਤਗੜੇ ਲੈਵਲ ਦੇ ਜਿਹੜੇ ਹੈਗੇ ਆ ਕੰਟੈਂਟ ਲੈ ਕੇ ਆਉਣੇ ਨੇ, ਬਹੁਤ ਵਧੀਆ ਚੀਜ਼ਾਂ ਜਿਹੜੀਆਂ ਹੈਗੀਆਂ ਪ੍ਰੈਜੈਂਟ ਕਰਨੀਆਂ ਪ੍ਰੈਜੈਂਟੇਬਲ ਵੇ ਦੇ ਵਿੱਚ, because ਇਹ ਕੰਟੈਂਟ ਕ੍ਰੀਏਟਰ ਦੀ ਲਾਈਫ ਤਾਂ ਇਹੋ ਜਿਹੀ ਹੁੰਦੀ ਹੈ ਜੀ ਕਿ ਆਪਾਂ ਬੈਸਟ ਕੰਟੈਂਟ ਪ੍ਰੋਵਾਈਡ ਕਰ ਸਕੀਏ। ਤੇ ਹੁਣ ਆਉਣ ਵਾਲੇ ਜਿਹੜੇ ਆਪਣੇ ਦਿਨ ਹੈ ਉਹ ਕੰਸਿਸਟੈਂਸੀ ਵਾਲੇ ਦੁਬਾਰਾ ਨੇ ਜੀ ਬੈਕ। ਆਪਾਂ ਆਪਣਾ ਜਿਹੜਾ ਹੈਗਾ ਕੰਸਿਸਟੈਂਸੀ ਵਾਲੇ ਲੈਵਲ ਨੂੰ ਦੁਬਾਰਾ ਗੇਨ ਕਰ ਲੈਣਾ ਜੀ। ਡੇਲੀ ਜਿੱਦਾਂ ਪਹਿਲੇ ਵਲੋਗਸ ਆਇਆ ਕਰਦੇ ਸੀ ਉੱਦਾਂ ਹੀ ਆਇਆ ਕਰਨਗੇ। ਡੇਲੀ ਜਿਹੜਾ ਕੰਟੈਂਟ ਸੀਗਾ ਆਉਂਦਾ ਸੀਗਾ ਉਹ ਡੇਲੀ ਆਇਆ ਕਰੇਗਾ ਜੀ। ਤੇ ਜਿਹੜਾ ਨਵਾਂ ਸਾਥੀ ਜੁੜਿਆ ਜੀ ਉਹਦੇ ਨਾਲ ਵੀ ਥੋੜ੍ਹੇ ਟਾਈਮ ਤੱਕ ਮਿਲਾਵਾਂਗੇ ਤੇ ਆਪਾਂ ਟੂਰ ਜਿਹੜਾ ਹੈਗਾ ਸ਼ੁਰੂ ਕਰਾਂਗੇ ਜੀ। ਕੋਈ ਨਾ ਕੋਈ ਟੂਰ ਜਿਹੜਾ ਹੈਗਾ ਕਪਲ ਟਾਈਪ ਵੀ ਆਇਆ ਕਰੂਗਾ। ਤੇ ਹੁਣ ਆਪਾਂ ਕਿੱਥੇ ਜਾਣਾ? ਆਪਾਂ ਘਰੇ ਹੀ ਸੀਗੇ ਚਾਰ ਪੰਜ ਦਿਨਾਂ ਤੋਂ। ਜਿਨ੍ਹਾਂ ਨੂੰ ਦੱਸ ਦਈਏ, ਕਈਆਂ ਨੂੰ ਐਂ ਲੱਗਦਾ ਸੀ ਬਾਈ ਉਹਨਾਂ ਨੂੰ ਛੱਡ ਗਿਆ, ਇਹ ਹੋ ਗਿਆ, ਉੱਦਾਂ ਹੋ ਗਿਆ, ਇਹ ਹੋ ਗਿਆ। ਕੋਈ ਨਾ ਕੋਈ ਕਾਰਨ ਹੁੰਦਾ ਹਰ ਚੀਜ਼ ਦੇ ਪਿੱਛੇ। ਤੇ ਆਪਾਂ ਕਿਸੇ ਦੇ ਨਾਲ ਜੁੜੇ ਹਾਂ ਇਸ ਟਾਈਮ, ਤਾਂ ਕਰਕੇ ਉੱਧਰੋਂ ਦੀ ਆਪਾਂ ਵਾਪਸ ਆਏ ਸੀਗੇ। ਜੁੜੇ ਕਿਹਦੇ ਨਾਲ ਆ ਜੀ? ਆਪਾਂ ਇੱਕ ਲਾਈਫ ਲੌਂਗ ਪਾਰਟਨਰ ਦੇ ਨਾਲ ਜੁੜੇ ਹਾਂ ਜੀ। ਸਰਪ੍ਰਾਈਜ਼ ਇਹੀ ਸੀਗਾ। ਬਹੁਤ ਬਹੁਤ ਧੰਨਵਾਦ ਜਿਹੜੇ ਹਾਲੇ ਤੱਕ ਵੀ ਬਣੇ ਰਹੇ ਵੀਡੀਓ ਦੇ ਨਾਲ, ਉਹਨਾਂ ਦਾ ਜਿਹੜਾ ਹੈਗਾ ਦਿਲੋਂ ਤਹਿ ਦਿਲੋਂ ਜਿਹੜਾ ਹੈਗਾ ਧੰਨਵਾਦ ਕਰਦੇ ਹਾਂ ਜੀ। ਤੇ ਇੱਕ ਹੋਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਹੁਣ ਅਗਲਾ ਜਿਹੜਾ ਟੂਰ ਹੈਗਾ ਉਹ ਵੱਡਾ ਹੀ ਕੱਢਾਂਗੇ, ਬਹੁਤ ਲੰਬਾ ਟੂਰ ਕੱਢਾਂਗੇ, ਕੋਈ ਅਲੱਗ ਹੀ ਜਗ੍ਹਾ ਦਾ ਕੱਢਾਂਗੇ। ਹੋ ਸਕਦਾ ਇੰਟਰਨੈਸ਼ਨਲ ਹੋਵੇ, ਹੋ ਸਕਦਾ ਕਿਹੜਾ ਹੋਵੇ। ਲਦਾਖ ਦਾ ਇੱਕ ਟੂਰ ਪਲਾਨ ਅਪ ਕਰਿਆ ਸੀਗਾ, ਉਹ ਸਾਡੀ ਗੱਡੀ ਦਾ ਪ੍ਰਬੰਧ ਨਹੀਂ ਹੋ ਪਾਇਆ, ਥੋੜ੍ਹੀ ਜਿਹੀ ਗੱਡੀ 'ਚ ਇਸ਼ੂ ਆ ਗਿਆ ਸੀ ਤਾਂ ਕਰਕੇ। ਤੇ ਸਰਪ੍ਰਾਈਜ਼ ਵੀ ਤੁਹਾਨੂੰ ਦੱਸਤਾ ਜੀ, ਬਹੁਤ ਬਿਗ ਵੱਡਾ ਸਰਪ੍ਰਾਈਜ਼ ਹੈ। ਤੇ ਬਸ ਇੱਕ ਜੁੜਨਾ ਹੀ ਸੀ ਕਿਸੇ ਦੇ ਨਾਲ, ਜੁੜ ਗਏ ਤਾਂ ਕਰਕੇ ਅਸੀਂ ਵਾਪਸ ਆਏ ਸੀਗੇ। ਤੇ ਹੁਣ ਇਕੱਠੇ ਹੀ ਕੈਂਪਿੰਗ ਕਰਿਆ ਕਰਾਂਗੇ, ਇਕੱਠੇ ਹੀ ਟਰੈਵਲ ਕਰਿਆ ਕਰਾਂਗੇ ਹਰੇਕ ਥਾਂ ਦੇ ਉੱਤੇ। ਇੱਕ ਟਰੈਵਲ ਹੁੰਦਾ ਜਿਵੇਂ ਆਪਣੇ ਮਿੱਤਰ ਪਿਆਰੇ ਸੀਗੇ ਜਿਹੜੇ ਜਿਨ੍ਹਾਂ ਦੇ ਨਾਲ ਅਸੀਂ ਘੁੰਮਦੇ ਸੀਗੇ, ਟਰੈਵਲ ਕਰਦੇ ਸੀਗੇ, ਇਹਨਾਂ ਦੇ ਨਾਲ ਵੀ ਇੱਕ ਸੀਮਤ ਲੈਵਲ ਤੱਕ ਆਪਾਂ ਇੱਕ ਲਿਮੀਟੇਸ਼ਨ ਤੱਕ ਸੀਗੇ ਜੀ। ਤੇ ਹੁਣ ਰਵਾਂਗੇ ਇਕੱਠੇ, ਐਸੀ ਕੋਈ ਗੱਲ ਹੈ ਨਹੀਂ ਗੀ। ਤੇ ਜਿਨ੍ਹਾਂ ਨਾਲ ਜੁੜੇ ਆ ਜੀ ਉਹਨਾਂ ਨਾਲ ਲਾਈਫ ਲੌਂਗ ਰਹਿਣਾ ਹੈਗਾ ਤੇ ਵਧੀਆ ਕੰਟੈਂਟ ਬਣਾਉਣਾ, ਹਰੇਕ ਚੀਜ਼ ਪ੍ਰੈਜੈਂਟ ਹਰ ਇੱਕ ਚੀਜ਼ ਪ੍ਰੈਜੈਂਟ ਕਰਨੀ ਹੈ। ਤੇ ਬਾਬੇ ਦੀ ਕਿਰਪਾ ਰਹੀ ਜੀ, ਆਪਣਾ ਆਰ ਵੀ ਕ੍ਰੀਏਟ ਕਰਾਂਗੇ, ਆਰ ਵੀ ਬਣਾਉਣੀ ਹੈ ਜੀ ਆਪਾਂ ਆਪਣੀ ਮੋਟਰ ਹੋਮ, ਕਿਉਂਕਿ ਦੇਖੋ ਇੱਕ ਇੱਕ ਮੁਸਾਫਰ ਦੀ ਜ਼ਿੰਦਗੀ ਤਾਂ ਇਹੋ ਜਿਹੀ ਹੁੰਦੀ, ਘੁੰਮਣਾ ਫਿਰਨਾ, ਟਰੈਵਲ ਕਰਨਾ ਅਤੇ ਬਸ ਇੰਜੋਏ ਕਰਨਾ ਨੇਚਰ ਦੇ ਵਿੱਚ। ਮੇਰੀ ਤਾਂ ਬੇਸਿਕਲੀ ਜ਼ਿੰਦਗੀ ਇਹੋ ਜਿਹੀ ਹੈ, ਨੇਚਰ ਦੇ ਵਿੱਚ ਹੀ ਰਹਿਣਾ ਅਤੇ ਨੇਚਰ ਵਿੱਚ ਹੀ ਰਹਿਣਾ ਹੈਗਾ ਜੀ। ਅਤੇ ਤਾਂ ਤੋਂ ਜਿਹੜਾ ਜੁੜਿਆ ਜੀ ਉਹ ਵੀ ਨੇਚਰ ਦੇ ਨਾਲ ਬਹੁਤ ਹੀ ਜ਼ਿਆਦਾ ਇਨਫਲੂਐਂਸਡ ਹੈ, ਨੇਚਰ ਦੇ ਨਾਲ ਜੁੜਿਆ ਹੋਇਆ ਇਨਸਾਨ ਹੈ ਜੀ। ਅਤੇ ਬਸ ਫਿਰ ਹੁਣ ਬਾਅਦ ਫਿਰ ਹੁਣ ਆਪਾਂ ਚੱਲਦੇ ਹਾਂ ਜੀ, ਕਿਤੇ ਨਾ ਕਿਤੇ ਟੂਰ ਨਵਾਂ ਕੱਢ ਕੇ ਆਉਂਦੇ ਹਾਂ। ਬਣੇ ਰਹੋ ਜੀ ਵਲੋਗ ਦੇ ਨਾਲ। ਜਿਹੜੀ ਆਪਣੀ ਜਰਨੀ ਹੈ ਕੱਲ੍ਹ ਤੋਂ ਡੇਲੀ ਲਾਈਫ ਸਟਾਈਲ ਵਾਲੀ, ਵਲੋਗਿੰਗ ਵਾਲੀ, ਟਰੈਵਲ ਵਾਲੀ ਸਾਰੀ ਆਉਣ ਵਾਲੀ ਆ, ਅਲੱਗ-ਅਲੱਗ ਜਗ੍ਹਾਵਾਂ ਆਉਣ ਵਾਲੀਆਂ, ਨਵੇਂ ਨਵੇਂ ਵਲੋਗਸ ਆਉਣ ਵਾਲੇ ਨੇ, ਬੈਸਟ ਬੈਸਟ ਜਰਨੀਜ਼ ਜਿਹੜੀ ਹੈ ਸ਼ੁਰੂ ਹੋਣ ਵਾਲੀਆਂ ਨੇ। ਬਣੇ ਰਹੋ ਇਸ ਚੈਨਲ ਦੇ ਨਾਲ। ਇਸ ਚੈਨਲ ਨੂੰ ਅਗਾਂਹ ਤੋਂ ਅਗਾਂਹ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਹਾਈਪ ਦਾ ਬਟਨ ਜ਼ਰੂਰ ਦੱਬ ਦਿਓ। ਸਕਰੀਨ ਤੇ ਫੋਟੋ ਆ ਰਹੀ ਹੈ ਜੀ ਕੁਛ ਉਸ ਖਾਸ ਪਲਾਂ ਦੀ, ਦੇਖ ਕੇ ਜਿਹੜਾ ਹੈਗਾ ਤੁਸੀਂ ਲਾਈਕ ਜ਼ਰੂਰ ਕਰ ਸਕਦੇ ਹੋ। ਧੰਨਵਾਦ, ਰੱਬ ਰਾਖਾ, ਚੜ੍ਹਦੀ ਕਲਾ, ਮਿਲਦੇ ਹਾਂ, ਸਤਿ ਸ੍ਰੀ ਅਕਾਲ ਜੀ, ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।
ਦਿਨ ਆ ਗਿਆ, ਕਿੰਨਾ ਸੋਹਣਾ ਖੁਸ਼ੀਆਂ ਦਾ ਦਿਨ ਆ ਗਿਆ।
ਹਰੀ ਬੋਲ।
ਹਰੀ ਹਰੀ ਬੋਲ।
ਇੱਥੋਂ ਇੱਕ ਸਿੱਖ ਮਿਲਦੀ ਹੈ ਜੀ ਕਿ ਵਿਦਆਊਟ ਐਨੀ ਜਸਟੀਫਿਕੇਸ਼ਨ ਕਿਸੇ ਪ੍ਰਕਾਰ ਦੀ ਜਜਮੈਂਟ ਨਹੀਂ ਕਰਨੀ ਚਾਹੀਦੀ ਜਦ ਤੱਕ ਸਕਰੀਨ ਦੇ ਉੱਤੇ ਕੁਝ ਆ ਨਹੀਂ ਜਾਂਦਾ। ਤੇ ਇਹੀ ਦੱਸਣ ਆਇਆ ਸੀਗਾ ਜੀ ਦੁਬਾਰਾ ਸਕਰੀਨ ਦੇ ਉੱਤੇ ਮੈਂ। ਤੇ ਚੰਗਾ ਲੱਗਿਆ ਹੋਵੇਗਾ ਤੁਹਾਨੂੰ, ਸਾਡੀ ਖੁਸ਼ੀ ਦੇ ਵਿੱਚ ਖੁਸ਼ੀ ਮਿਲਦੀ ਹੋਏਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਅਗਾਂਹ ਤੋਂ ਅਗਾਂਹ ਜਿਹੜੀ ਹੈਗੀ ਵੀਡੀਓ ਨੂੰ ਦੱਸ ਦੇਣਾ ਜੀ ਕਿ ਆਪਣਾ ਟਰੈਵਲ ਦੁਬਾਰਾ ਤੋਂ ਸ਼ੁਰੂ ਹੋਣ ਵਾਲਾ। ਕੱਲ੍ਹ ਵੀ ਇੱਕ ਬਹੁਤ ਤਗੜਾ ਸਰਪ੍ਰਾਈਜ਼ ਆਉਣ ਵਾਲਾ, ਕਮੈਂਟ ਜ਼ਰੂਰ ਲਿਖਿਓ ਹੁਣ ਆਪਾਂ ਕਿੱਥੇ ਜਾ ਸਕਦੇ ਹਾਂ ਟਰੈਵਲ ਕਰਨ, ਤੇ ਇੰਡੀਆ ਦਾ ਕਿਹੜਾ ਕੋਨਾ ਫੜੀਏ, ਇੰਡੀਆ 'ਚ ਕਿੱਥੇ ਟਰੈਵਲ ਕਰੀਏ, ਇੰਟਰਨੈਸ਼ਨਲ ਜਾਈਏ ਜਾਂ ਕਿੱਥੇ ਜਾਈਏ, ਜ਼ਰੂਰ ਕਮੈਂਟ ਦੇ ਵਿੱਚ ਦੱਸਣਾ। ਤੇ ਅਗਾਂਹ ਤੋਂ ਅਗਾਂਹ ਜਿਹੜੇ ਹੈਗੀ ਬਹੁਤ ਤਕੜੇ ਲੈਵਲ ਦੇ ਵੀ ਵਲੋਗਸ ਆਉਣ ਵਾਲੇ ਨੇ, ਕੁਝ ਇਕੱਠੇ ਟਰੈਵਲ ਵਲੋਗਸ ਆਉਣ ਵਾਲੇ ਨੇ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ ਸਕਰੀਨ ਦੇ ਉੱਤੇ। ਐਡਵੈਂਚਰ ਆਉਣ ਵਾਲਾ, ਲਾਈਫ ਲੌਂਗ ਜਰਨੀ ਬਹੁਤ ਵਧੀਆ ਤਰੀਕੇ ਨਾਲ ਆਉਣ ਵਾਲੀ ਹੈ। ਇਸ ਸਾਰੀਆਂ ਚੀਜ਼ਾਂ ਦੇ ਨਾਲ ਜਿਹੜੇ ਹੈਗੇ ਬਣਨ ਵਾਸਤੇ Nishu Hiker ਚੈਨਲ ਨੂੰ ਕਰ ਲਓ ਫੋਲੋ ਤੇ ਅਗਾਂਹ ਤੋਂ ਅਗਾਂਹ ਜਿਹੜੀ ਹੈਗੀ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ, ਹਰੀ ਬੋਲ।